ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਰਾਜੇਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਰ ਦਾ ਵਪਾਰ ਦਾ ਕੰਮ ਹੈ, ਨੌਜਵਾਨ ਵੀਰ ਹੈ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਜੇ ਕਿਸੇ ਵੀਰ ਨੇ ਕੋਈ ਵੀ ਚੀਜ਼ ਸੇਲ ਕਰਨੀ ਹੋਵੇ ਜਾਂ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਆਓ ਵੀਰ ਨਾਲ ਕਰਦੇ ਹਾਂ ਗੱਲਬਾਤ, ਇੰਨੀ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦੇ ਜੀ।
ਨਾਮ ਰਿੰਕੂ, ਪਿੰਡ ਰਾਜੜ, ਤਹਿਸੀਲ ਬਾਘਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਤੇ ਵੀਰ ਆਪਾਂ ਅੱਜ ਵੈੜ ਸੇਲ ਕੀਤੀ ਹੈ, ਕੀ ਡਿਟੇਲ ਆ ਵੀਰ ਇਹਦੀ?
ਵੀਰੇ ਇਹ ਦੂਜਾ ਸੂਆ ਵੀਰੇ, ਅੱਠਾਂ ਮਹੀਨੇ ਗੱਭਣ ਸੀ ਵੀਰੇ, ਬੱਚਾ ਸੱਟ ਗਈ।
ਹਾਂਜੀ। ਅੱਛਾ।
ਹਾਂਜੀ, ਗਰਮੀ ਕਾਰਨ।
ਠੀਕ ਹੈ ਜੀ।
ਗਾਂਵ ਲੈ ਕੇ ਉਹਨਾਂ ਦੇ ਘਰੇ ਬੱਚੇ ਸੁੱਟੇ, ਉਹਨੇ ਸੇਵਾ ਨਹੀਂ ਸੀ ਦੇਖੀ ਜਾਂਦੀ ਗਾਂ।
ਸੇਵਾ ਦੱਸੀ ਜਾਂਦੀ।
ਬਹੁਤ ਆ।
ਠੀਕ ਹੈ ਜੀ। ਦੁੱਧ ਹੈਗਾ ਥੱਲੇ ਕਿੰਨਾ ਜਮਾ ਨੈਟ ਜਿਹੜਾ?
ਜਮਾ ਨੈਟ ਸਾਢੇ ਚਾਰ ਪੰਜ ਕਿਲੋ ਵੀਰੇ।
ਠੀਕ ਹੈ, ਦੋ ਟਾਈਮਾਂ ਦਾ।
ਹਾਂ ਵੀਰੇ, ਸੇਵਾ ਕਰਨੀ ਪੈਣੀ, ਦੁੱਧ ਬੈੜ ਅੱਠ ਨੌ ਕਿਲੋ ਦੇ ਆਏ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਵੀਰੇ।
ਠੀਕ ਹੈ ਜੀ। ਦੋਸਤੋ ਖੋਲ ਕੇ ਵੀਰੇ। ਦੋਸਤੋ ਦੇ ਵੀ ਦਾਦਾ ਬਈ ਅੱਠਾਂ ਮਹੀਨੇ ਦਾ ਬੱਚਾ ਗਾਂ ਵਾਲੇ ਦੇ ਘਰ ਸੱਟ ਗਈ ਸੀਗੀ ਤੇ ਗਾਂ ਦੀ ਸੇਵਾ ਸੰਭਾਲ ਦੀ ਸਭ ਵੇਖ ਸਕਦੇ ਹੋ ਕਿ ਗਾਂ ਥੋੜੀ ਜਿਹੀ ਫਿੱਕੀ ਆ। ਜੇ ਸੇਵਾ ਸੰਭਾਲ ਹੋ ਜੇ ਵੀਰ ਦਾ ਹੁਣ ਜੇ ਦੁੱਧ ਨੈਟ ਕੰਡੇ ਵਾਲਾ ਤਿਆਰ ਆ, ਸਾਢੇ ਚਾਰ ਪੰਜ ਕਿਲੋ ਤਿਆਰ ਆ। ਜੇ ਇਸੇ ਗਾਂ ਦੀ ਸੇਵਾ ਸੰਭਾਲ ਦੁੱਧ ਅੱਠ ਨੌ ਕਿਲੋ ਕਰ ਜੂਗੀ। ਤੇ ਦੇਖ ਸਕਦੇ ਹੋ ਵੈੜ ਚੰਗੀ ਸੀਗੀ ਪਰ ਬੱਚਾ ਸਿੱਟ ਗਈ। ਇੱਕ ਸੇਵਾ ਹੈ ਨਹੀਂ ਸੀ ਬੰਦਿਆਂ ਦੀ, ਗਾਂ ਵਾਲਿਆਂ ਦੀ। ਜੇ ਕਿਸੇ ਵੀ ਥਣ ਤੁਹਾਨੂੰ ਵੇਖ ਲਓ, ਬਹੁਤ ਚੰਗਾ ਵਾ। ਠੰਡੀ ਸੀਲ ਆ ਬਾਈ ਜਮਾ, ਥਣ ਓਕੇ ਜਮਾ, ਕੋਈ ਭੂਰ ਛਿੱਟਾ?
ਕੋਈ ਨਹੀਂ ਪੁੱਛਦਾ।
ਦੋਸਤੋ ਥਣਾਂ ਦੀ ਬਾਈ ਕਹਿੰਦਾ ਜਮਾ ਓਕੇ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ। ਮੂੰਹ ਮੱਥੇ ਦੀ ਸੋਹਣੀ ਹੈਗੀ।
ਉੱਥੇ ਗਰਮੀ 'ਚ ਖੜੀ ਵਿਚਾਰੀ ਨੇ ਬੱਚੇ ਸਿੱਟਣਾ ਕਿੱਥੋਂ ਲਈ ਆ ਬਾਈ ਆਪਾਂ।
ਠੀਕ ਹੈ ਜੀ।
ਗਰੀਬ ਘਰੋਂ ਲਈ ਆਪਾਂ।
ਠੀਕ ਹੈ ਜੀ। ਗੌਰ ਹੈ ਨਹੀਂ ਸੀ ਬੰਦੇ ਗਾਂ ਵਾਲੇ ਬੰਦਿਆਂ ਦੀ।
ਆਈ ਆ ਬਾਈ।
ਵੀ ਦਾਦਾ ਵੀ ਗਾਂ ਵਾਲੇ ਬੰਦੇ ਦੀ ਗੌਰ ਹੈ ਨਹੀਂ ਸੀ ਕਿ ਤਾਂ ਹੀ ਬੱਚਾ ਸੱਟ ਗਈ ਵੈੜ। ਤੇ ਵੀਰ ਦੇ ਘਰ ਤੱਕ ਵੀਰ ਕਹਿੰਦਾ ਦੱਸ ਵੀ ਅੱਜ ਹੀ ਆਈ ਆ। ਚਾਰ ਤੋਂ ਪੰਜ ਦੁੱਧ ਆ, ਬਾਕੀ ਤਸੱਲੀ ਤੁਸੀਂ ਆਪ ਆਈ ਕਰਨੀ ਆ। ਭੂਰ ਛਿੱਟੇ ਦੀ ਵੀਰ ਦੀ ਗਾਰੰਟੀ ਹੋਊਗੀ। ਵੀਰ ਜਮਾਂ ਜਾਇਜ਼ ਜਿਹਾ ਮੁੱਲ ਇਹਦਾ।
ਕਿੰਨਾ ਦੁੱਧ ਬਾਈ? ਉਹਨੇ ਰੇਟ ਆ ਪੰਜ ਹਜ਼ਾਰ ਰੁਪਏ ਰੇਟ ਆ ਲੈਣ ਦੇ।
ਦੋਸਤੋ ਪੰਜ ਹਜ਼ਾਰ ਦੀ ਵੈੜ ਮਿਲ ਜੂਗੀ, ਜੇ ਕਿ ਵੀਰ ਦੀ ਸੇਵਾ ਹੋਈ ਤਾਂ ਵੱਧ ਵੀ ਜਾਊਗੀ। ਥਣ ਬਹੁਤ ਸੋਹਣਾ ਲੱਗਿਆ ਹੋਇਆ ਵਾ, ਗੁਲਾਬੀ ਥਣ ਆ।
ਪੰਜ ਛੇ ਘੰਟੇ ਚਵਾਈ ਚ ਪਏ ਸ਼ਾਮ।
ਇਹ ਚਵਾਈ ਤਾਂ ਪੰਜ ਛੇ ਘੰਟੇ ਬਾਅਦ ਤਿੰਨ ਵੱਜ ਰਹੇ ਹਜੇ, ਤੇ ਜਦੋਂ ਚੋਣ ਦਾ ਟਾਈਮ ਹੋਣਾ ਛੇ ਸੱਤ ਵਜੇ ਉਦੋਂ ਤੱਕ ਇਹਨੇ ਸਵਾਨਾ ਦੁੱਧ ਨਾਲ ਭਰ ਲੈਣਾ ਵਾ। ਬਾਕੀ ਤਸੱਲੀ ਤੁਸੀਂ ਆਪ ਆਏ ਕਰਨੀ ਹੈਗੀ। ਠੰਡੀ ਸੀਲ ਦਾ ਤਾਂ ਵੀਰ ਦੱਸਦਾ ਵਾ। ਬਾਕੀ ਤੁਸੀਂ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚੋ ਤਸੱਲੀ ਕਰ ਲੈਣੀ ਹੈਗੀ। ਪੰਜ ਹਜ਼ਾਰ ਰੁਪਏ ਜਮਾਂ ਜਾਇਜ਼ ਮੁੱਲ ਹੈਗਾ। ਪੰਜਾਂ ਦਾ ਕੋਈ ਵੱਛੀ ਵੀ ਨਹੀਂ ਦਿੰਦਾਗਾ ਵੀਰ, ਤੁਹਾਨੂੰ ਦੁੱਧ ਲਈ ਵਹਿੜ ਦੇਈ ਜਾਂਦਾ ਵਾ।
ਚਾਹ ਪਾਣੀ ਕਰਾਈ।
ਜੇ ਕਿਸੇ ਵੀਰ ਦੇ ਪਸੰਦ ਆਵੇ, ਵੀਰ ਨਾਲ ਤੇ ਕਨੈਕਟ ਕਰ ਸਕਦੇ ਹੋ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।